ਆਸਾ ਮਹਲਾ ਪਹਿਲਾ। ਦੁਪਦੇ ਤਿਤ ਸਰਵਰੜੈ ਪਈਲੇ ਨਿਵਾਸਾ। ਪਾਣੀ ਪਾਵਕ ਤਿਨੈ ਕੀਆ, ਪੰਕ ਜੁਮੋ ਪਗ ਨਹੀਂ ਚਾਲੈ, ਹਮ ਦੇਖਾ ਤਹਾਂ ਡੂਬੀਅਲੇ। ਮਨ ਏਕ ਨ ਚੇਤਸ ਮੂੜ ਮਨਾ, ਹਰ ਬਿਸਰਤ ਤੇਰੇ ਗੁਣ ਗਲਿਆ। ਰਹਾਉ। ਨਾ ਹਉ ਜਤੀ ਸਤੀ ਨਹੀਂ ਪੜਿਆ, ਮੂਰਖ ਮੁਗਧਾ ਜਨਮ ਪਿਆ। ਪ੍ਰਣਵਤ ਨਾਨਕ ਤਿਨ ਕੀ ਸ਼ਰਣਾ, ਜਿਨ ਤੂੰ ਨਾਹੀ ਵਿਸਰਿਆ। ਨਾ ਹਉ ਜਤੀ ਸਤੀ ਨਹੀਂ ਪੜਿਆ, ਮੂਰਖ ਮੁਗਧਾ ਜਨਮ ਪਿਆ। ਪ੍ਰਣਵਤ ਨਾਨਕ ਤਿਨ ਕੀ ਸ਼ਰਣਾ, ਜਿਨ ਤੂੰ ਨਾਹੀ ਵਿਸਰਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪਾਵਨ ਸ਼ਬਦ ਅਸੀਂ ਰਹਿਰਾਸ ਦੇ ਸੰਗ੍ਰਹਿ ਵਿੱਚ ਵੀ ਸ਼ਾਮ ਦੇ ਨਿਤਨੇਮ ਵਿੱਚ ਪੜ੍ਹਦੇ ਹਾਂ। ਤੋ ਆਸਾ ਰਾਗ ਅੰਦਰ ਇਹ ਸ਼ਬਦ ਪੰਨਾ ਤਿੰਨ ਸੌ ਸਤਵੰਜਾ ਤੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਉਚਾਰਨ ਕੀਤਾ ਹੋਇਆ ਵੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਅੰਕਿਤ ਹੈ। ਦੁਪਦੇ, ਦੁਪਦੇ ਤੋਂ ਭਾਵ ਹੈ ਦੋ ਦੋ ਪਦਾਂ ਵਾਲਾ ਇਹ ਸ਼ਬਦ ਹੈ। ਤੋ ਇਸ ਦੀ ਰਾਵ ਦੀ ਪੰਕਤੀ ਹੈ, ਮਨ ਏਕ ਨ ਚੇਤਸ ਮੂੜ ਮਨਾ। ਇਹ ਮੇਰਾ ਮੂੜ ਮਨਾ। ਮੂੜ ਕਹਿੰਦੇ ਨੇ ਉਸ ਭੁੱਲੇ ਹੋਏ ਮਨ ਨੂੰ, ਉਸ ਮੂਰਖ ਮਨ ਨੂੰ ਜਿਹੜਾ ਆਪਣੀਆਂ ਹੀ ਕਰਦਾ ਹੈ, ਮਨ ਦੀਆਂ ਮਰਜ਼ੀਆਂ ਕਰਦਾ ਹੈ, ਹੂੜ ਮੂੜ ਪੁਣਾ ਕਰਦਾ ਹੈ, ਸੁਣਦਾ ਨਹੀਂ, ਗੁਰੂ ਦੀ ਗੱਲ ਸੁਣਦਾ ਨਹੀਂ, ਆਪਣੀ ਮਨ ਦੀ ਮਰਜ਼ੀ ਨਾਲ ਜ਼ਿੰਦਗੀ ਜਿਉਂਦਾ ਹੈ। ਇਸ ਲਈ ਮਨ ਨੂੰ ਸੰਬੋਧਨ ਕਰਕੇ ਗੁਰੂ ਜੀ ਕਹਿੰਦੇ ਨੇ, ਮਨ ਏਕ ਨ ਚੇਤਸ ਮੂੜ ਮਨਾ। ਇਹ ਮੇਰੇ ਮੂੜ ਮਨਾ, ਤੂੰ ਇੱਕ ਪਰਮਾਤਮਾ ਨੂੰ ਨਹੀਂ ਚੇਤਦਾ, ਪਰਮਾਤਮਾ ਸਿਮਰਨ ਤੂੰ ਨਹੀਂ ਕਰਦਾ। ਪ੍ਰਭੂ ਨੂੰ ਭੁਲਾਉਣ ਦੇ ਕਾਰਨ ਹਰ ਬਿਸਰਤ ਤੇਰੇ ਗੁਣ ਗਲਿਆ। ਤੂੰ ਪ੍ਰਭੂ ਨੂੰ ਭੁਲਾ ਬੈਠਾ, ਇਸ ਲਈ ਤੇਰੇ ਜਿਹੜੇ ਗੁਣ ਸਨ ਉਹ ਤੇਰੇ ਅੰਦਰੋਂ ਗਲ ਗਏ, ਭਾਵ ਅਲੋਪ ਹੋ ਗਏ। ਹੁਣ ਪ੍ਰਭੂ ਨੂੰ ਭੁਲਾਉਣ ਦੇ ਕਾਰਨ ਗੁਣ ਕਿਉਂ ਖਤਮ ਹੋਏ? ਕਿਉਂਕਿ ਗੁਣ ਨਿਧਾਨ ਉਹ ਪ੍ਰਭੂ ਵਾਹਿਗੁਰੂ ਆਪ ਗੁਣਾਂ ਦਾ ਮਾਲਕ ਹੈ, ਦਇਆ ਦਾ ਸੋਮਾ ਹੈ, ਉਹ ਧਰਮ ਦਾ ਸੋਮਾ ਹੈ, ਉਹ ਸੱਚਾਈ ਦਾ ਸੋਮਾ ਹੈ, ਉਹ ਇਮਾਨਦਾਰੀ ਦਾ ਸੋਮਾ ਹੈ, ਉਹ ਨਫ਼ਰਤਾਂ ਵੈਰ ਵਿਰੋਧ ਤੋਂ ਮੁਕਤ ਹੈ, ਉਹ ਭੋਅ ਤੋਂ ਮੁਕਤ ਹੈ। ਇਹ ਉਹਦੇ ਪ੍ਰਭੂ ਦੇ ਬਹੁਤ ਸਾਰੇ ਗੁਣ ਹਨ ਜਿਨ੍ਹਾਂ ਦਾ ਕੋਈ ਅੰਤ ਪਾਰਾਵਾਰ ਨਹੀਂ ਹੈ। ਇਨਸਾਨ ਜਿਹੜਾ ਇਹਦੇ ਵਿੱਚ ਜੋ ਆਤਮਾ ਹੈ, ਜੋ ਸਰੀਰ ਜਿਸ ਦੇ ਕਾਰਨ ਚਲਾਇਮਾਨ ਹੈ, ਜੋ ਇਸ ਸਰੀਰ ਦੇ ਰਾਹੀਂ ਦੇਖਦੀ, ਸੁਣਦੀ, ਬੋਲਦੀ, ਤੁਰਦੀ ਫਿਰਦੀ ਹੈ, ਉਹ ਵੀ ਉਸੇ ਦਾ ਅੰਸ਼ ਹੈ। ਹੁਣ ਚਾਹੀਦਾ ਤੇ ਹੈ ਕਿ ਉਹ ਜਿਹੜੇ ਰੱਬੀ ਗੁਣ ਹਨ ਉਹ ਇਸ ਇਨਸਾਨ ਵਿੱਚ ਵੀ ਹੋਣ, ਕਿਉਂਕਿ ਉਸੇ ਦਾ ਅੰਸ਼ ਹੈ। ਜਿਵੇਂ ਸਾਗਰ ਹੈ ਤੇ ਸਾਗਰ ਦਾ ਪਾਣੀ ਵੀ ਹਾਈਡਰੋਜਨ ਆਕਸੀਜਨ ਹੈ, ਤੇ ਇੱਕ ਚਸ਼ਮੇ ਖੂਹ ਵਿੱਚ ਸਾਡੇ ਨਲਕਿਆਂ 'ਚੋਂ ਆਉਂਦਾ ਪਾਣੀ ਵੀ ਉਹੀ ਦੋ ਵਸਤੂਆਂ ਦਾ ਮੁਰ- ਮੁਰੱਕਬ ਹੈ, ਹਾਈਡਰੋਜਨ ਆਕਸੀਜਨ ਹੀ ਹੈ। ਫਰਕ ਸਿਰਫ ਕੁਆਂਟਿਟੀ ਦਾ ਹੈ, ਕੁਆਲਿਟੀ ਦਾ ਕੋਈ ਫਰਕ ਨਹੀਂ ਹੈ। ਉਹ ਬਹੁਤ ਵੱਡੀ ਕੁਆਂਟਿਟੀ ਵਿੱਚ ਹੈ, ਬਹੁਤ ਬੜੀ ਸੋਮਾ ਹੈ ਸਾਗਰ, ਤੇ ਉਸੇ ਦਾ ਅੰਸ਼ ਇਹ ਬਾਕੀ ਸੰਸਾਰ ਤੇ ਪਾਣੀ ਹੈ। ਇਸ ਤਰ੍ਹਾਂ ਪ੍ਰਭੂ ਪਰਮਾਤਮਾ ਸਾਗਰ ਵਾਂਗ ਜਲ ਥਲ ਮਹੀਅਲ ਪੂਰਿਆ ਸੁਆਮੀ ਸਿਰਜਣਹਾਰ ਹਰ ਪਾਸੇ ਨਕਾ ਨਕ ਭਰਿਆ ਹੋਇਆ ਹੈ, ਕੋਈ ਥਾਂ ਉਸ ਤੋਂ ਖਾਲੀ ਨਹੀਂ।
ਤੇ ਉਸੇ ਦਾ ਅੰਸ਼ ਇਹ ਸਰੀਰ ਧਾਰਨ ਕਰਕੇ ਸਰੀਰ 'ਚ ਬੈਠਾ ਹੋਇਆ। ਹੁਣ ਸਹਿ ਕੋਈ ਗੁਣ ਹੋਣੇ ਚਾਹੀਦੇ ਨੇ, ਉਹੀ ਗੁਣ ਹੋਣੇ ਚਾਹੀਦੇ ਨੇ। ਲੇਕਿਨ ਚੂੰਕਿ ਇਨਸਾਨ ਉਸ ਆਪਣੇ ਸੋਮੇ ਨਾਲੋਂ ਟੁੱਟ ਕੇ, ਆਪਣੇ ਮੂਲ ਨਾਲੋਂ ਟੁੱਟ ਕੇ, ਦਿਸਦੇ ਸੰਸਾਰ ਨਾਲ, ਉਸਦੇ ਨਿਰਗੁਣ ਰੂਪ ਤੋਂ ਟੁੱਟ ਕੇ ਸਰਗੁਣ ਨਾਲ ਜੁੜ ਜਾਂਦਾ ਹੈ। ਸਰਗੁਣ ਦਿਸਦੇ ਪਦਾਰਥ ਨਾਲ ਜੁੜਦਾ ਜਿਹੜੇ ਕਿ ਨਾਸ਼ਵਾਨ ਹਨ, ਜਿਹੜੇ ਜਿਹੜੇ ਟਿਕੇ ਨਹੀਂ ਰਹਿ ਸਕਦੇ, ਜਿਹੜੇ ਬਦਲਦੇ ਰਹਿੰਦੇ ਨੇ, ਜਿਹੜੇ ਸਦੀਵੀ ਨਹੀਂ ਹਨ, ਜੋ ਜਿਤਨੀ ਦੇਰ ਹਨ, ਜਿਤਨੀ ਦੇਰ ਪ੍ਰਭੂ ਨੇ ਰੱਖੇ ਹਨ। ਇਹਨਾਂ ਦਾ ਕਿਸੇ ਵੇਲੇ ਵੀ ਮੁੜ ਕੇ ਪਰਮਾਤਮਾ ਵਿੱਚ ਵਿਲੀਨ ਹੋ ਕੇ ਨਿਰੰਕਾਰ ਰੂਪ ਹੋ ਸਕਦਾ ਹੈ। ਪਰ ਇਸ ਸੰਸਾਰ ਨਾਲ ਜੁੜਦਾ ਹੈ, ਫਿਰ ਖਾਲੀ ਜੁੜਨਾ ਹੀ ਨਹੀਂ, ਫਿਰ ਇਹਨਾਂ ਦੇ ਲੋਭ ਵਿੱਚ ਆ ਜਾਂਦਾ ਹੈ। ਵੱਧ ਤੋਂ ਵੱਧ ਇਹ ਸੰਸਾਰੀ ਪਦਾਰਥ ਇਕੱਤਰ ਕਰਨ ਦੀ ਕੋਸ਼ਿਸ਼ ਕਰਦਾ ਹੈ। ਬਸ ਇਸੇ ਉਧੇੜ ਬੁਣ ਦੇ ਵਿੱਚ ਇਹ ਭੁੱਲ ਹੀ ਜਾਂਦਾ ਹੈ, ਆਪਣੇ ਮੂਲ ਨੂੰ ਭੁੱਲ ਜਾਂਦਾ ਹੈ। ਤੇ ਬਾਣੀ ਮਾਰ ਮੁੜ ਮੁੜ ਯਾਦ ਕਰਾਉਂਦੀ ਹੈ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਨ। ਤੂੰ ਦਿਸਦਾ ਰੂਪ ਨਹੀਂ ਹੈ ਤੇਰਾ, ਤੇਰਾ ਅਸਲ ਰੂਪ, ਮੂਲ ਰੂਪ ਜਿਹੜਾ ਤੇਰਾ ਉਹ ਜੋਤ ਹੈ। ਰੱਬੀ ਜੋਤ ਦਾ ਤੂੰ ਅੰਸ਼ ਹੈ, ਤੂੰ ਜੋਤ ਸਰੂਪ ਹੈ। ਤੇ ਆਪਣੇ ਉਸ ਮੂਲ ਨੂੰ ਪਛਾਣਨ ਦਾ ਯਤਨ ਕਰ। ਜਦੋਂ ਮੂਲ ਨਾਲ ਬੰਦਾ ਜੁੜਦਾ ਤੇ ਮੂਲ ਵਾਲੇ ਗੁਣ ਗ੍ਰਹਿਣ ਕਰਦਾ ਹੈ। ਪਰਮਾਤਮਾ ਨੂੰ ਸਿਮਰਨ ਕਰਨ ਦਾ ਮਤਲਬ ਹੈ ਰੱਬੀ ਗੁਣ ਗ੍ਰਹਿਣ ਕਰਨੇ। ਸਿਮਰਨ ਤੋਂ ਮਤਲਬ ਐਵੇਂ ਕਿਸੇ ਅੱਖਰ ਦਾ ਤੋਤਾ ਰਟਣੀ ਨਹੀਂ ਹੈ। ਜਦੋਂ ਕਿਸੇ ਅੱਖਰ ਰਾਹੀਂ ਅਸੀਂ ਮੂੰਹ ਰਾਹੀਂ ਉਸਦਾ ਜਾਪ ਕਰਦੇ ਹਾਂ, ਸਾਡੀ ਸੁਰਤੀ ਬਿਰਤੀ ਦੇ ਵਿੱਚ ਉਸ ਦੀ ਪ੍ਰੈਜ਼ੈਂਸ, ਉਸ ਦੀ ਹੋਂਦ ਦਾ ਅਹਿਸਾਸ ਹੋਣਾ ਚਾਹੀਦਾ ਕਿ ਉਹ ਮੇਰੇ ਅੰਗ ਸੰਗ ਹੈ, ਮੈਂ ਉਹਦੇ ਵਿੱਚ ਹਾਂ, ਉਹ ਮੇਰੇ ਵਿੱਚ ਹੈ, ਉਹ ਮੇਰਾ ਸਭ ਕੁਝ ਦੇਖ ਸੁਣ ਰਿਹਾ। ਜੇ ਉਸ ਅਹਿਸਾਸ ਰਾਹੀਂ ਅਸੀਂ ਕਿਸੇ ਲਫ਼ਜ਼ ਦਾ ਜਾਪ ਕਰਦੇ ਹਾਂ, ਉਸ ਲਈ ਉਹ ਜਾਪ ਸਿਮਰਨ ਬਣਦਾ ਹੈ, ਮਨ ਦੇ ਰਾਹੀਂ ਵੀ ਤੇ ਰਸਨਾ ਰਾਹੀਂ ਵੀ। ਲੇਕਿਨ ਅਗਰ ਕੇਵਲ ਅਸੀਂ ਮੂੰਹ ਨਾਲ ਰਟੀ ਜਾਂਦੇ ਹਾਂ ਤੇ ਮਨ ਵਿੱਚ ਕੋਈ ਉਸਦਾ ਅਹਿਸਾਸ ਹੀ ਨਹੀਂ ਹੈ, ਉਹਦੀ ਸਮਝ ਨਹੀਂ ਹੈ ਉਹ ਕੀ ਹਸਤੀ ਹੈ, ਸਾਡਾ ਉਹਦਾ ਕੀ ਰਿਸ਼ਤਾ ਹੈ, ਇਹ ਪਤਾ ਹੀ ਕੱਖ ਨਹੀਂ ਹੈ, ਕੋਈ ਗਿਆਨ ਹੀ ਨਹੀਂ ਇਸ ਬਾਰੇ, ਤੇ ਉਹ ਜਿਹੜਾ ਮੂੰਹ ਦਾ ਰਟਣ ਹੈ ਉਹ ਤੋਤਾ ਰਟਣੀ ਬਣ ਕੇ ਰਹਿ ਜਾਂਦਾ, ਉਹ ਸਿਮਰਨ ਨਹੀਂ ਬਣਦਾ, ਉਹਦੇ ਨਾਲ ਜੀਵਨ ਬਦਲਦਾ ਨਹੀਂ। ਉਹਦੇ ਨਾਲ ਜਿਹੜੇ ਇਹ ਹਰ ਬਿਸਰਤ ਤੇਰੇ ਗੁਣ ਗਲਿਆ, ਇਹ ਗੁਣ ਗੁਣ ਮੁੜ ਕੇ ਬੰਦੇ ਵਿੱਚ ਸੁਰਜੀਤ ਨਹੀਂ ਹੁੰਦੇ, ਭਾਵ ਉਹ ਮੁੜ ਕੇ ਉਹਨਾਂ ਦੀ ਜੋਤ ਨਹੀਂ ਜਲਦੀ, ਉਹ ਗੁਣ ਅੰਦਰ ਪੈਦਾ ਨਹੀਂ ਹੁੰਦੇ ਜਿਤਨੀ ਦੇਰੀ ਉਸ ਦਾ ਅਹਿਸਾਸ ਮਨ ਵਿੱਚ, ਉਸ ਦੇ ਅਨੁਭਵ ਮਨ ਵਿੱਚ ਨਾ ਆ ਜਾਵੇ। ਤੇ ਉਹ ਉਸ ਅਹਿਸਾਸ ਨਾਲ, ਉਸ ਪਰਮਾਤਮਾ ਦੀ ਹਾਜ਼ਰ ਨਾਜ਼ਰਤਾ ਦੇ ਵਿੱਚ ਰਹਿ ਕੇ ਬੰਦਾ ਜਦੋਂ ਤੱਕ ਉਸ ਦਾ ਜਾਪ ਨਹੀਂ ਕਰਦਾ, ਇਤਨੀ ਦੇਰੀ ਉਹ ਸਿਮਰਨ ਨਹੀਂ ਬਣਦਾ, ਉਹ ਜੀਵਨ ਬਦਲਦਾ ਨਹੀਂ। ਤੇ ਪਰਮਾਤਮਾ ਦੇ ਭੁਲਾਣ ਦੇ ਕਾਰਨ ਹਰ ਬਿਸਰਤ ਤੇਰੇ ਗੁਣ ਗਲਿਆ, ਕਿਉਂ ਕਿ ਮਨ ਏਕ ਨ ਚੇਤਸ ਮੂੜ ਮਨਾ। ਗੁਰੂ ਨਾਨਕ ਸਾਹਿਬ ਜੀ ਦਾ ਇੱਕ ਸ਼ਬਦ ਹੈ, ਕਰਨੀ ਕਾਗਦ ਮਨ ਮਸਵਾਨੀ ਬੁਰਾ ਭਲਾ ਦੋਈ ਲੇਖ ਭਏ। ਇਹ ਇੱਥੋਂ ਸ਼ਬਦ ਸ਼ੁਰੂ ਹੁੰਦਾ ਹੈ। ਇਹਦੇ ਵਿੱਚ ਹੀ ਹੈ, ਮਨ ਤੂੰ ਇੱਕ ਪਰਮਾਤਮਾ ਨੂੰ ਚੇਤੇ ਨਹੀਂ ਕਰਦਾ। ਉੱਥੇ ਵੀ ਆਖਰੀ ਪੰਕਤੀ, ਹਰ ਬਿਸਰਤ ਚਿਤ ਚੇਤਸ ਕੀ ਨਹੀਂ ਬਾਵਰਿਆ, ਉਹ ਇੱਥੋਂ ਸ਼ੁਰੂ ਹੁੰਦਾ ਹੈ। ਇੱਥੇ ਹੈ, ਇੱਥੇ ਲਫ਼ਜ਼ ਮੂੜ ਵਰਤਿਆ, ਉੱਥੇ ਬਾਵਰਾ ਲਫ਼ਜ਼ ਵਰਤਿਆ। ਮਨ ਏਕ ਨ ਚੇਤਸ ਮੂੜ ਮਨਾ, ਉੱਥੇ ਹੈ ਚਿਤ ਚੇਤਸ ਕੀ ਨਹੀਂ ਬਾਵਰਿਆ। ਇੱਥੇ ਮਨ ਕਿਹਾ, ਉੱਥੇ ਚਿੱਤ ਕਿਹਾ, ਵੀ ਤੂੰ ਚਿੱਤ ਵਿੱਚ ਕਿਉਂ ਨੂੰ ਤੂੰ ਚੇਤਦਾ। ਚਿਤ ਚੇਤਸ ਕੀ ਨਹੀਂ ਬਾਵਰਿਆ, ਹਰ ਬਿਸਰਤ ਤੇਰੇ ਗੁਣ ਗਲਿਆ। ਅਗਲੀ ਅੱਧੀ ਪੰਕਤੀ ਤੇ ਬਿਲਕੁਲ ਸੇਮ ਹੈ, ਹਰ ਬਿਸਰਤ ਤੇਰੇ ਗੁਣ ਗਲਿਆ। ਹਰ ਬਿਸਰਤ ਸਦਾ ਖੁਆਰੀ, ਤਾ ਕੋ ਧੋਖਾ ਕਹਾਂ ਵਿਆਪੈ ਜਾ ਕੋ ਓਟ ਤੁਆਰੀ।
ਪ੍ਰਭੂ ਨੂੰ ਭੁਲਾਇਆਂ ਇਨਸਾਨ ਆਪਣੇ ਆਤਮਿਕ ਜੀਵਨ ਤੋਂ ਬਿਲਕੁਲ ਨਾਵਾਕਿਫ ਹੋ ਕੇ ਕੇਵਲ ਸਰੀਰਕ ਜ਼ਿੰਦਗੀ ਜਿਉਂਦਾ, ਦੇਹ ਅਧਿਆਸ ਵਾਲੀ ਜ਼ਿੰਦਗੀ ਇਨਸਾਨ ਜਿਉਂਦਾ। ਤਾਂ ਐਸੀ ਜ਼ਿੰਦਗੀ ਦੇ ਵਿੱਚ ਔਗਣ ਸੇਰ ਲੈਂਦੇ ਨੇ। ਫਿਰ ਇਹ ਸੰਸਾਰ ਦੀ ਦੂਸਰੀ ਮਾਇਆ, ਜਿਹੜੀ ਇਨਸਾਨ ਦੀ ਜ਼ਰੂਰਤਾਂ ਦੇ ਵਾਸਤੇ ਹੀ ਬਣਾਈ ਗਈ, ਧਰਤੀ, ਆਕਾਸ਼, ਜਲ, ਪਾਣੀ, ਵਾਯੂ ਤੱਤਵ, ਖਾਣ ਪੀਣ ਦੇ ਪਦਾਰਥ, ਇਹ ਸਭ ਕੁਝ ਇਨਸਾਨ ਦੀ ਜ਼ਰੂਰਤਾਂ ਪੂਰੀਆਂ ਕਰਨ ਵਾਸਤੇ ਬਣਾਏ ਗਏ। ਲੇਕਿਨ ਆਦਮੀ ਇਹਨਾਂ ਜ਼ਰੂਰਤਾਂ ਨਾਲ ਐਸਾ ਜੁੜਦਾ ਹੈ, ਇਹਨਾਂ ਨਾਲ ਐਸਾ ਚਿੰਬੜਦਾ ਹੈ, ਇਹ ਭੁੱਲ ਹੀ ਜਾਂਦਾ ਹੈ ਕਿ ਮੇਰਾ ਬੜਾ ਥੋੜ੍ਹਾ ਦਿੱਤਾ ਜੀਵਨ ਹੈ, ਮੈਂ ਬੜੀ ਥੋੜ੍ਹੀ ਦੇਰੀ ਇਸ ਸੰਸਾਰ ਤੇ ਆਇਆ ਹਾਂ, ਇਹ ਗੁਜ਼ਾਰੇ ਵਾਸਤੇ ਇਹਨਾਂ ਚੀਜ਼ਾਂ ਦਾ ਇਸਤੇਮਾਲ ਕਰਨਾ ਵਾਜਿਬ ਹੈ। ਲੇਕਿਨ ਨਹੀਂ, ਇਹ ਇਸ ਤਰ੍ਹਾਂ ਸਮਝ ਲੈਂਦਾ ਹੈ, ਪਤਾ ਨਹੀਂ ਮੈਂ ਮਰਨਾ ਹੀ ਨਹੀਂ ਹੈ, ਮੈਂ ਸਦਾ ਜੀਣਾ ਹੀ ਹੈ। ਤੇ ਇਹਨਾਂ ਚੀਜ਼ਾਂ ਨੂੰ ਇਕੱਠੀਆਂ ਕਰਨ ਦੇ ਲਈ ਸੰਸਾਰ ਵੀ ਲੁੱਟ ਖਸੁੱਟ ਸ਼ੁਰੂ ਕਰ ਦਿੰਦਾ ਹੈ। ਉਹ ਯੋਗ ਅਯੋਗ ਤਰੀਕੇ ਵਰਤਦਾ ਹੈ ਕਮਾਈ ਕਰਨ ਦੇ ਲਈ, ਤੇ ਫਿਰ ਉਹ ਉਹ ਦਇਆਵਾਨ ਦੇ ਥਾਂ ਨਿਰਦਈ ਹੋ ਜਾਂਦਾ ਹੈ, ਉਹ ਇਮਾਨਦਾਰ ਦੀ ਥਾਂ ਬੇਈਮਾਨ, ਲੋਭੀ, ਲਾਲਚੀ ਹੋ ਜਾਂਦਾ, ਰਿਸ਼ਵਤਖੋਰ, ਚੋਰ ਬਾਜ਼ਾਰ ਹੋ ਜਾਂਦਾ ਹੈ। ਉਹ ਉਦੋਂ ਜਦੋਂ ਸਾਰੇ ਵਿੱਚ ਪਰਮਾਤਮਾ ਦਾ ਅਹਿਸਾਸ ਨਹੀਂ ਹੁੰਦਾ, ਉਹ ਕਿਸੇ ਨੂੰ ਵੈਰੀ, ਕਿਸੇ ਨੂੰ ਦੁਸ਼ਮਣ ਸਮਝ ਲੈਂਦਾ ਹੈ। ਬਸ ਇਹ ਔਗਣ ਦੇ ਵਿੱਚ ਆ ਜਾਂਦੇ ਨੇ। ਇਹ ਔਗਣਾਂ ਭਰਿਆ ਸਾਗਰ ਹੈ ਜਿਹੜਾ ਸੰਸਾਰ ਦਾ, ਇਸ ਨੂੰ ਫਿਰ ਇਸ ਸ਼ਬਦ ਦੇ ਵਿੱਚ ਪਹਿਲੀ ਪੰਕਤੀ ਕਿਹਾ ਹੋਏ, ਤਿਤ ਸਰਵਰੜੈ ਭੇਲੇ ਨਿਵਾਸਾ। ਫਿਰ ਸੰਸਾਰ ਇੱਕ ਐਸਾ ਸਰੋਵਰ ਦੇ ਲਈ ਬਣ ਜਾਂਦਾ ਹੈ, ਇਹਦਾ ਇਹ ਐਸੇ ਸੰਸਾਰ ਵਿੱਚ ਇਹਦੀ ਸੁਰਤੀ ਬਿਰਤੀ ਨਿਵਾਸ ਹੋ ਜਾਂਦਾ ਹੈ ਕਿ ਜਿੱਥੇ ਪਾਣੀ ਪਾਵਕ, ਪਾਵਕ ਕਹਿੰਦੇ ਨੇ ਅੱਗ ਨੂੰ, ਇਸ ਸਰੋਵਰ 'ਚ ਪਾਣੀ, ਇਹ ਪਾਣੀ ਦੂਜਾ ਜਲ ਨਹੀਂ ਹੈ, ਇੱਥੇ ਤ੍ਰਿਸ਼ਨਾ ਰੂਪੀ ਅੱਗ ਦਾ ਪਾਣੀ ਹੈ। ਬੰਦੇ ਦੀ ਤ੍ਰਿਸ਼ਨਾ, ਲੋਭ ਲਾਲਚ ਦੀ ਅੱਗ ਭੜਕ ਉੱਠਦੀ ਹੈ ਇਨਸਾਨ ਦੇ ਅੰਦਰ। ਪੰਕ ਜੂ ਮੋਹ, ਇੱਥੇ ਪੰਕਜ ਮੋਹ ਨਹੀਂ ਹੈ, ਪੰਕ ਜੂ ਮੋਹ, ਇਹ ਜੋ ਮੋਹ ਰੂਪੀ ਪੰਕ ਹੈ, ਚਿੱਕੜ ਹੈ। ਫਿਰ ਮੋਹ, ਬਾਲ ਬੱਚੇ ਨਾਲ ਮੋਹ, ਰਿਸ਼ਤੇ ਨਾਤੇ ਨਾਲ ਮੋਹ, ਘਰ ਘਾਟ ਨਾਲ ਮੋਹ, ਆਪਣੀ ਪ੍ਰਾਪਰਟੀ ਨਾਲ ਮੋਹ। ਇਸ ਮੋਹ ਦੇ ਕਾਰਨ ਇਹ ਇਹਦੇ ਵਿੱਚ ਐਸਾ ਧਸਦਾ ਵਸਦਾ ਕਿ ਕਹਿੰਦਾ ਮੇਰੇ ਕੋਲ ਸਮਾਂ ਹੀ ਨਹੀਂ ਹੈ, ਮੈਂ ਕਿਹੜੇ ਸਮੇਂ ਗੁਰਦੁਆਰੇ ਆਵਾਂ, ਮੈਂ ਕਿਹੜੇ ਸਮੇਂ ਕੋਈ ਧਰਮ ਦੀ ਗੱਲਾਂ ਪੜ੍ਹਾਂ, ਕਿਹੜੇ ਸਮੇਂ ਮੈਂ ਵਿਚਾਰ ਕਰਾਂ। ਇਹ ਧਰਮ ਦੇ ਤੁਰਕੇ ਤੇ ਅੱਜ ਕੱਲ੍ਹ ਜ਼ਿੰਦਗੀ ਨਹੀਂ ਚੱਲਦੀ ਜੀ। ਰਿਸ਼ਵਤਖੋਰੀ ਨਹੀਂ ਕਰੂੰ ਤੇ ਗੁਜ਼ਾਰਾ ਨਹੀਂ ਚੱਲਦਾ, ਬੇਈਮਾਨੀ ਬਗੈਰ, ਝੂਠ ਬੋਲੂੰ ਬਗੈਰ ਗੁਜ਼ਾਰਾ ਹੀ ਨਹੀਂ ਹੈ। ਫਿਰ ਇਹਦੀ ਮਨੋਵਿਰਤੀ ਇਹ ਹੋ ਜਾਂਦੀ ਹੈ ਕਿ ਕਿ ਇਸ ਸੰਸਾਰ ਦੇ ਮੋਹ ਵਿੱਚ, ਦੇਹ ਅਧਿਆਸ ਦੇ ਵਿੱਚ ਤੇ ਸੰਸਾਰੀ ਪਦਾਰਥਾਂ ਦੇ ਮੋਹ ਵਿੱਚ ਐਸਾ ਫਸਦਾ, ਜਿਵੇਂ ਕੋਈ ਚੰਗਾ ਛੈਲ ਛਬੀਲਾ ਜਵਾਨ ਦੌੜਿਆ ਭੱਜਿਆ ਜਾਂਦਾ ਹੋਵੇ, ਪਰ ਜੇ ਅੱਗੇ ਕਿਤੇ ਚਿੱਕੜ ਆ ਜਾਏ, ਗਿੱਲੀ ਧਰਤੀ ਹੈ, ਜਿਹਦੇ ਪੈਰ ਧਸਣਾ ਸ਼ੁਰੂ ਹੋ ਜਾਣ, ਤੇ ਉਹਦਾ ਸਫ਼ਰ ਬੜਾ ਢਿੱਲਾ ਪੈ ਜਾਂਦਾ, ਉਹ ਤੁਰਨ ਉਹਨੂੰ ਤੁਰਨਾ ਮੁਸ਼ਕਲ ਹੋ ਜਾਂਦਾ। ਬਸ ਇਸ ਜ਼ਿੰਦਗੀ ਵਿੱਚ ਆਤਮਿਕ ਜੀਵਨ ਦੀ ਤੋਰ ਤੁਰਨਾ, ਗੁਰ ਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਗੁਰੂ ਦੀ ਚਾਲ ਚੱਲਣੀ ਮੁਸ਼ਕਲ ਹੋ ਜਾਂਦੀ ਹੈ। ਇਹ ਦੁਨੀਆਦਾਰੀ ਵਾਲੀ, ਮੋਹ ਮਾਇਆ ਵਾਲੀ ਚਾਲ, ਚੋਰਾਂ ਬੇਈਮਾਨਾਂ ਵਾਲੀ ਚਾਲ ਪਕੜ ਲੈਂਦਾ ਹੈ। ਉਹ ਰੱਬੀ ਚਾਲ ਚੱਲਣੀ, ਉਧਰ ਇਹਦਾ ਪੈਰ ਹੀ ਨਹੀਂ ਤੁਰਦਾ। ਪੰਕ ਜੋ ਮੋਹ ਪਗ ਨਹੀਂ ਚਾਲਾ, ਇਸ ਪਾਸੇ ਪੈਰ ਤੁਰਦਾ ਹੀ ਨਹੀਂ। ਹਮ ਦੇਖਾ ਤਾਂ ਡੁੱਬ, ਇੱਥੇ ਹਮ ਦੇਖਾ ਨਹੀਂ ਹੈ, ਹਮ ਦੇਖਾ ਯਾਨੀ ਮੈਂ ਦੇਖਿਆ, ਮੈਂ ਮੇਰੇ ਵੇਖਦੇ ਹੀ, ਮੈਂ ਦੇਖਦਿਆਂ ਹੀ ਮੇਰੇ, ਤਾਂ ਡੂਬੀਅਲੇ, ਉੱਥੇ ਇਹ ਸੰਸਾਰ, ਸਾਰਾ ਸੰਸਾਰ ਡੁੱਬਦਾ ਜਾ ਰਿਹਾ। ਲੋਭ ਲਾਲਚ ਦੇ ਵਿੱਚ, ਮੋਹ ਮਾਇਆ ਦੇ ਵਿੱਚ ਐਸਾ ਗੜੂੰਦ ਗੁੰਮ ਹੁੰਦਾ ਜਾਂਦਾ ਪਿਆ ਕਿ ਆਪਣੇ ਅਸਰੇ ਨੂੰ ਭੁੱਲ, ਆਪਣੇ ਮੂਲ ਨੂੰ ਭੁੱਲ ਬੈਠਾ।
ਇਸ ਵਾਸਤੇ ਇਹਦੇ ਅੰਦਰੋਂ ਹਰ ਬਿਸਰਤ ਤੇਰੇ ਗੁਣ ਗਲਿਆ। ਇੱਥੇ ਲਫ਼ਜ਼ ਹੈ ਤੇਹ ਡੂਬੀਅਲੇ, ਅਸੀਂ ਪੜ੍ਹਦੇ ਹਾਂ, ਤੇਹ ਨਹੀਂ ਹੈ। ਤੇਹ ਤਾਂ ਪੜ੍ਹਨਾ ਜੇ ਤੱਤੇ ਪਿੱਛੇ ਸਿਹਾਰੀ ਹੋਵੇ, ਤੱਤੇ ਪਿੱਛੇ ਸਿਹਾਰੀ ਹਾ ਹੋਵੇ ਤੇ, ਕੱਕੇ ਪਿੱਛੇ ਸਿਹਾਰੀ ਹੋਵੇ ਹਾ ਹੈ ਕੇ। ਇਹ ਜਦੋਂ ਤੱਤਾ ਹਾ ਮੁਕਤਾ ਨੇ ਤੇ ਇਹਨੂੰ ਤਹਾਂ, ਕੱਕਾ ਹਾ ਮੁਕਤਾ ਕਹਾਂ, ਜੱਜਾ ਹਾ ਮੁਕਤਾ ਜਹਾਂ, ਤਹਾਂ ਕਹਾਂ ਜਹਾਂ, ਤਿੱਥੇ ਕਿੱਥੇ ਜਿੱਥੇ, ਇਹ ਅਰਥ ਨਿਕਲਦੇ ਨੇ ਇਸ ਦੇ। ਇਸ ਵਾਸਤੇ ਇੱਥੇ ਤਹਾਂ ਡੂਬੀਅਲੇ, ਮੈਂ ਮੇਰੇ ਦੇਖਦਿਆਂ ਇਸ ਸਰੋਵਰ ਦੇ ਵਿੱਚ ਦੁਨੀਆ ਡੁੱਬਦੀ ਜਾ ਰਹੀ ਹੈ। ਤਹਾਂ ਮੈਨੇ ਉਸ ਸਰੋਵਰ ਦੇ ਵਿੱਚ ਕਿਹੜਾ? ਤਿਤ ਸਰਵਰੜੈ ਭਈਲੇ ਨਿਵਾਸਾ। ਇਹਦੇ ਵੀ ਦੁਨੀਆ ਆਪਣਾ ਜੀਵਨ ਖੁਆਰ ਕਰਕੇ ਮਾਨੋ ਆਤਮਿਕ ਜੀਵਨ ਵਾਲੇ ਪਾਸੋਂ ਡੁੱਬਦੀ ਜਾ ਰਹੀ ਹੈ। ਇਹ ਆਤਮਿਕ ਜੀਵਨ ਦੀ ਕੋਈ ਕਮਾਈ ਨਹੀਂ ਕਰ ਰਿਹਾ। ਨਾ ਹੂੰ ਜਤੀ ਸਤੀ ਨਹੀਂ ਪੜਿਆ, ਮੂਰਖ ਮੁਗਧਾ ਜਨਮ ਭਇਆ। ਫਿਰ ਜੇ ਉਦਮ ਆਇਆ, ਕੋਈ ਸਮਝ ਆਈ ਕਿ ਮੈਂ ਤੇ ਗਲਤ ਪਾਸੇ ਪੈ ਗਿਆ, ਮੈਂ ਸਿੱਧੇ ਪਾਸੇ ਪਾਵਾਂ, ਤੇ ਫਿਰ ਸੋਚਦਾ ਬਈ ਘਰ ਗ੍ਰਸਤੀ 'ਚ ਮੈਂ ਫਸਿਆ ਪਿਆ, ਮੋਹ ਮਾਇਆ 'ਚ ਫਸਿਆ ਪਿਆ, ਤੇ ਮੈਂ ਘਰ ਗ੍ਰਸਤੀ ਛੱਡ ਕੇ ਜਤੀ ਸਤੀ ਬਣ ਜਾਵਾਂ, ਆਪਣੇ ਕਾਮ ਇੰਦਰੀਆਂ ਦਾ ਇਸਤੇਮਾਲ ਨਾ ਕਰਕੇ ਮੈਂ ਜਤੀ ਬਣ ਜਾਵਾਂ, ਫਿਰ ਮੈਂ ਕੋਈ ਦਾਨ ਪੁੰਨ ਕਰ ਲਵਾਂ ਤੇ ਇਹ ਇਹਦੇ ਨਾਲ ਜੀਵਨ ਸਫਲ ਹੋ ਜਾਏਗਾ। ਤੇ ਸੋਚਦਾ ਵੀ ਮੈਂ ਤਾਂ ਨਾ ਜਤੀ ਹਾਂ ਤੇ ਨਾ ਮੈਂ ਸਤੀ ਹਾਂ, ਮੈਂ ਤੇ ਮੋਹ ਮਾਇਆ ਤੇ ਸਰਵਰ ਦਾ ਮੇਰਾ ਨਿਵਾਸਾ ਹੋ ਗਿਆ, ਤੇ ਹੁਣ ਮੈਂ ਜਤੀ ਸਤੀ ਬਣਾ। ਪਰ ਮਹਾਰਾਜ ਕਹਿੰਦੇ ਨੇ ਨਾ ਮੈਂ ਕੋਈ ਧਾਰਮਿਕ ਗ੍ਰੰਥ ਪੋਥੀਆਂ ਪੜ੍ਹਿਆ, ਉਦੋਂ ਦਾ ਮੈਂ ਸਮਾਂ ਹੀ ਨਹੀਂ ਕੱਢਿਆ। ਤੇ ਫਿਰ ਉੱਠ ਕੇ ਧਾਰਮਿਕ ਪੋਥੀਆਂ ਪੜ੍ਹਨਾ ਸ਼ੁਰੂ ਕਰਦਾ, ਜਤ ਸਤ ਧਾਰਨ ਕਰਨ ਦੀ ਕੋਸ਼ਿਸ਼ ਕਰਦਾ। ਲੇਕਿਨ ਕੇਵਲ ਪੋਥੀਆਂ ਦੇ ਪਠਨ ਪਾਠਨ ਨਾਲ, ਕੇਵਲ ਜਤ ਧਾਰਨ ਕਰਨ ਨਾਲ, ਕੇਵਲ ਦਾਨੀ ਕਰਮ ਕਰਨ ਦੇ ਨਾਲ ਇਹ ਜੀਵਨ ਸੰਪੂਰਨ ਨਹੀਂ ਹੁੰਦਾ ਪਰਮਾਤਮਾ ਦੇ ਸਿਮਰਨ ਤੋਂ ਬਿਨਾਂ। ਸਿਮਰਨਹੀਣ ਜਤੀ, ਸਿਮਰਨਹੀਣ ਦਾਨੀ, ਸਿਮਰਨਹੀਣ ਪੜ੍ਹਿਆ ਲਿਖਿਆ ਬੰਦਾ ਕਿਸੇ ਕੰਮ ਦਾ ਨਹੀਂ। ਪੜ੍ਹਿਆ ਮੂਰਖ ਆਖੀਐ ਜਿਸ ਲਬ ਲੋਭ ਹੰਕਾਰ। ਉਹ ਵੀ ਲਬ ਲੋਭ ਹੰਕਾਰ 'ਚ ਹੀ ਗਰਕ ਹੀ ਰਹਿੰਦਾ, ਉਹ ਵੀ ਡੁੱਬਿਆ ਹੀ ਰਹਿੰਦਾ। ਇਸ ਵਾਸਤੇ ਪ੍ਰਣਵਤ ਨਾ ਪ੍ਰਣਵਤ ਨਾਨਕ ਤਿਨ ਕੀ ਸ਼ਰਣਾ। ਗੁਰੂ ਸਾਹਿਬ ਬੇਨਤੀ ਕਰਦੇ ਨੇ ਕਿ ਮੈਂ ਤੇ ਇਹ ਬੇਨਤੀ ਕਰਦਾ ਹਾਂ ਕਿ ਮੈਨੂੰ ਤੂੰ ਉਹਨਾਂ ਦੀ ਸ਼ਰਨ ਰੱਖ ਜਿਨ ਤੂੰ ਨਾਹੀ ਵਿਸਰਿਆ। ਭਾਵ ਜੋ ਪ੍ਰੇਰਨਾ ਆਈ ਸੀ ਸਾਨੂੰ ਰਾਵ ਦੀ ਪੰਕਤੀ ਵਿੱਚ ਕਿ ਮਨ ਏਕ ਨਾ ਚੇਤਸ ਮੂੜ ਮਨਾ, ਤੂੰ ਇੱਕ ਨੂੰ ਨਹੀਂ ਚੇਤਦਾ, ਇੱਕ ਦਾ ਸਿਮਰਨ ਨਹੀਂ ਕਰਦਾ। ਬਸ ਜਿਹੜੇ ਸਿਮਰਨ ਕਰਨ ਵਾਲੇ ਨੇ, ਲਾਸਟ ਤੇ ਗੁਰੂ ਸਾਹਿਬ ਇਹ ਅਰਦਾਸ ਕਰਦੇ ਨੇ ਕਿ ਤਿਨ ਕੀ ਸ਼ਰਨਾ, ਮੈਨੂੰ ਉਹਨਾਂ ਦੀ ਸ਼ਰਨ ਰੱਖ ਜਿਨ ਤੂੰ ਨਾਹੀ ਵਿਸਰਿਆ, ਜਿਨ੍ਹਾਂ ਨੂੰ ਤੂੰ ਨਹੀਂ ਭੁੱਲਦਾ, ਜਿਹੜਾ ਤੇਰਾ ਸਿਮਰਨ ਕਰਦੇ ਨੇ, ਜਿਨ੍ਹਾਂ ਨੇ ਤੇਰਾ ਸਿਮਰਨ ਕਰਕੇ ਆਤਮਿਕ ਜੀਵਨ ਦੀ ਕਮਾਈ ਕੀਤੀ ਹੈ, ਜਿਹੜੇ ਔਗਣਾ ਵਿਕਾਰਾਂ ਭਰੇ ਜੀਵਨ, ਹਉਮੈ ਦੂਜੇ ਪਾਪ ਵਾਲੇ ਜੀਵਨ ਤੋਂ ਮੁਕਤ ਹੋ ਕੇ ਆਤਮਿਕ ਜੀਵਨ ਦੀ ਕਮਾਈ ਕਰਨ, ਆਤਮਿਕ ਗੁਣਾਂ ਨਾਲ ਜਿਹੜੇ ਭਰੇ ਹੋਏ ਸਰਸ਼ਾਰ ਨੇ, ਮੈਨੂੰ ਉਹਨਾਂ ਦੀ ਸ਼ਰਨ ਬਖਸ਼, ਕਿਉਂਕਿ ਉਹਨਾਂ ਦੀ ਸ਼ਰਨ ਤੋਂ ਬਿਨਾਂ, ਸਤਸੰਗ ਤੋਂ ਬਿਨਾਂ ਔਰ ਆਤਮਿਕ ਜੀਵਨ ਤੋਂ ਬਿਨਾਂ ਸਿਮਰਨਹੀਣੀ ਜ਼ਿੰਦਗੀ ਜਿਹੜੀ ਹੈ, ਉਹ ਜਤ ਸਤ ਤੇ ਪੜ੍ਹਾਈ ਵਿਦਿਆ ਕਿਸੇ ਕੰਮ ਦੀ ਨਹੀਂ ਹੈ। ਫਿਰ ਉਹ ਪਾਠ ਪੜ੍ਹਿਓ ਅਰ ਵੇਦ ਵਿਚਾਰੋ ਨਿਵਲ ਭੰਗਮ ਸਾਧੇ, ਪੰਜ ਜਨਾਂ ਸਿਉ ਸੰਗ ਨਾ ਛੁਟਕਿਓ ਅਧਿਕ ਅਹੰਗ ਬੁੱਧ ਅਹੰਗ ਬੁੱਧ ਬਾਂਧੇ। ਫਿਰ ਵੀ ਉਹੀ ਹਾਲ ਹੈ।
ਇਸੇ ਵਾਸਤੇ ਗੁਰੂ ਜੀ ਨੇ ਕਿਹਾ, ਪੜ ਪੜ ਗੱਡੀ ਲੱਦੀਏ, ਪੜ ਪੜ ਭਰੀਏ ਸਾਥ, ਪੜ ਪੜ ਬੇੜੀ ਪਾਈਏ, ਪੜ ਪੜ ਗੱਡੀਏ ਖਾਤ, ਪੜੀਏ ਜੇਤੇ ਬਰਸ ਬਰਸ, ਪੜੀਏ ਜੇਤੇ ਮਾਸ, ਨਾਨਕ ਲੇਖੈ ਇੱਕ ਗੱਲ ਹੋਰ ਹਉਮੈ ਚਖ ਨਾ ਚਾਖ। ਇੱਕ ਗੱਲ ਕਿਹੜੀ? ਕਿ ਪਰਮਾਤਮਾ ਦਾ ਅਨੁਭਵ ਹੋਇਆ ਹੈ, ਪਰਮਾਤਮਾ ਦੇ ਸਿਮਰਨ ਦੀ ਅੰਦਰ ਚਲੀ ਹੈ, ਉਹ ਬਿਰਤੀ ਬਣੀ ਹੈ ਪ੍ਰਭੂ ਦੇ ਸਿਮਰਨ ਵਾਲੀ। ਹਰ ਵੇਲੇ ਅਸੀਂ ਉਹਦੇ ਵਿੱਚ ਸਾਡੀ ਸੁਰਤੀ ਸਮਾ ਕੇ ਉਹਦੇ ਗੁਣਾਂ ਨੂੰ ਗ੍ਰਹਿਣ ਕਰ ਰਹੇ ਕਿ ਨਹੀਂ ਗਏ। ਅਗਰ ਇਹ ਚੀਜ਼ ਨਹੀਂ ਆਈ ਤਾਂ ਉਹ ਪਠਨ ਪਾਠਨ ਕਿਸੇ ਅਰਥ ਦੇ ਨਹੀਂ। ਉਹ ਪ੍ਰਭੂ ਦੇ ਦਰ ਤੇ ਪੜ੍ਹਿਆ ਤਾਂ ਉਮੀਆਂ ਵਿਚਾਰ ਅੱਗੇ ਵਿਚਾਰੀ, ਉਹ ਤੇ ਵਿਚਾਰ ਇਹ ਦੇਖੀ ਜਾਂਦੀ ਹੈ, ਇਹ ਆਤਮ ਜੀਵਨ ਦੀ ਕਮਾਈ ਕੈਸੇ ਕਰਕੇ ਆਇਆ, ਇਹਦੀ ਪ੍ਰਭੂ ਨਾਲ ਕਿੰਨੀ ਸਾਂਝ ਬਣੀ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।